ਵੀਰੇ, ਜਿਹੜਾ ਨਸ਼ਾ ਕਰਨ ਲੱਗ ਗਿਆ, ਉਹਦੀ ਚਾਹੇ ਮਾਂ ਮਰੀ ਪਈ ਹੈ, ਚਾਹੇ ਪਿਓ ਮਰਿਆ ਪਿਆ ਵਾ, ਉਹ ਬਾਅਦ ਚ ਦਾਗ ਲਵਾਊਗਾ, ਪਹਿਲਾਂ ਉਹਦਾ ਨਸ਼ਾ ਪੂਰਾ ਕਰੂਗਾ। ਹਾਂ, ਮੈਂ ਜ਼ਿਆਦਾ ਅਮੀਰ ਘਰੋਂ ਨਹੀਂ, ਮੈਂ ਗਰੀਬ ਘਰੋਂ ਹੀ ਹਾਂ ਵੀਰੇ। ਬਾਹਰ ਟਾਈਮ ਮਾੜਾ ਆ ਗਿਆ, ਨਸ਼ਾ ਕਰਨ ਲੱਗ ਗਏ। ਹੁਣ ਪਰਮਾਤਮਾ ਦੀ ਕਿਰਪਾ ਨਾਲ 4-5 ਸਾਲ ਹੋ ਗਏ ਛੱਡਿਆ ਹੋਇਆ, ਘਰ ਦੇ ਵੀ ਖੁਸ਼ ਆ, ਯਾਰ ਦੋਸਤ ਵੀ ਖੁਸ਼ ਆ ਤੇ ਰਿਸ਼ਤੇਦਾਰ ਵੀ ਖੁਸ਼ ਆ।
ਸਿੱਧੂ ਮੂਸੇਵਾਲਾ ਲੈਜੈਂਡ ਲਿਖਾਇਆ ਹੋਇਆ ਤੁਸੀਂ ਹਨਾ, ਇਹ ਤੁਸੀਂ ਲਿਖਾਇਆ ਜਾਂ ਮਤਲਬ ਕਿਸੇ?
ਮੈਂ ਹੀ ਲਿਖਾਇਆ ਵੀਰੇ।
ਤੁਸੀਂ ਲਿਖਾਇਆ?
ਹਾਂਜੀ।
ਮਤਲਬ ਫੈਨ ਹੋ ਤੁਸੀਂ ਉਸ ਬੰਦੇ ਦੇ?
ਨਹੀਂ, ਫੈਨ ਨਹੀਂ ਵੀਰੇ, ਮੈਂ ਨਾ ਟੀ-ਸ਼ਰਟਾਂ ਲਿਆ ਕੇ ਰੱਖੀਆਂ ਸੀ।
ਅੱਛਾ ਜੀ।
ਤੇ ਜਦੋਂ ਮੈਂ ਰੱਖੀਆਂ, ਜਾਣੀ ਦੀ ਮੇਰੀ ਸਾਈਕਲ ਲੈਣ ਦੀ ਔਕਾਤ ਨਹੀਂ, ਮੈਂ ਟੀ-ਸ਼ਰਟਾਂ ਵੇਚ ਵੇਚ ਕੇ ਗੱਡੀ ਲੈ ਲਈ, ਤਾਂ ਹੀ ਕਰਕੇ ਲਿਖਾਇਆ ਵੀਰੇ। ਬਾਉਂਸਰ ਲੱਗਿਆ ਹੁੰਦਾ ਜੀ ਵੀਰੇ।
ਅੱਛਾ, ਹੋਰ ਵੀ ਕੁਝ ਕਰਦੇ ਸੀ ਤੁਸੀਂ? ਕਬੱਡੀ ਵਗੈਰਾ ਖੇਡਦੇ ਸੀ?
ਮਾੜੀ ਮੋਟੀ ਕਬੱਡੀ ਵੀ ਖੇਡੀ ਹੈ ਵੀਰੇ।
ਅੱਛਾ ਅੱਛਾ, ਬਾਉਂਸਰ ਕਰਦੇ ਸੀ।
ਹਾਂਜੀ,
ਹੈਂ, ਕਿਹਨਾਂ ਕਿਹਨਾਂ ਦੇ ਨਾਲ ਤੁਸੀਂ, ਸਿੰਗਰਾਂ ਦੇ ਨਾਲ, ਕਲਾਕਾਰਾਂ ਨਾਲ, ਕਿਹਨਾਂ ਨਾਲ ਬਾਉਂਸਰਿੰਗ ਕੀਤੀ ਹੈ?
ਕਾਫੀਆਂ ਨੇ ਕੀਤੀ ਹੈ ਵੀਰੇ, ਮੈਂ ਨਾਂ ਨਹੀਂ ਲੈਣਾ ਯਾਰ ਕਿਸੇ ਦਾ। ਹਾਂਜੀ, ਕਾਫੀਆਂ ਨੇ ਲੱਗਿਆ ਰਿਹਾ। ਹਾਂਜੀ,
ਤੇ ਉਹ ਤੁਹਾਨੂੰ ਆ ਕੇ ਹੁਣ ਮਿਲਦੇ ਹੁੰਦੇ ਆ ਕਦੇ ਕਦੇ?
ਕੋਈ ਨਹੀਂ ਮਿਲਦਾ ਵੀਰੇ, ਬਾਅਦ ਚ ਕਿਹਨੇ ਮਿਲਣਾ ਯਾਰ। ਚੱਲਦੀ ਆ ਨਾ ਗੱਡੀ ਆ, ਜਿੰਨਾ ਟਾਈਮ ਚੱਲਦੇ ਸੀਗੇ ਲੈ ਜਾਂਦੇ ਸੀ, ਹੁਣ ਬੈਠੇ ਆ, ਹੁਣ ਅਗਲਾ ਕਹਿੰਦਾ ਮੰਗ ਹੀ ਨਾ ਲਵੇ ਕੋਈ। ਮੈਂ ਤਾਂ ਵੀਰੇ ਇਹੀ ਗੱਲ ਕਹਿਣਾ ਵਾ, ਨਸ਼ਾ ਛੱਡਣਾ ਤਾਂ ਔਖਾ ਬਹੁਤ ਜ਼ਿਆਦਾ, ਮੈਂ ਵੀ ਬਹੁਤ ਔਖਾ, ਮੈਂ 3-4 ਮੰਜੇ ਭੰਨੇ ਆ, ਯਾਨੀ ਛੱਡਣਾ ਤਾਂ ਔਖਾ, ਬੰਦਾ ਛੱਡ ਸਕਦਾ, ਦਿਲ ਰੱਖੇ, ਦਿਲ ਨਾ ਛੱਡੇ, ਬੰਦਾ ਛੱਡ ਸਕਦਾ।
ਹੂੰ ਹੂੰ ਬਿਲਕੁਲ।
ਛੱਡ ਕੇ ਮੈਂ ਪਹਿਲਾਂ ਵੀ ਕਿਹਾ ਸੀ, ਛੱਡ ਕੇ ਨਹੀਂ ਬੰਦਾ ਮਰਦਾ, ਖਾ ਕੇ ਮਰੂਗਾ। ਛੱਡ ਕੇ ਬੰਦਾ ਸਿਹਤ ਪੂਰੀ ਵਧੀਆ ਹੋ ਜਾਊਗੀ, 2-4 ਮਹੀਨੇ, 6 ਮਹੀਨੇ, ਸਾਲ ਲੱਗੂਗਾ, ਮਾੜੀ ਮੋਟੀ ਤੋੜ ਲੱਗੂਗੀ, ਫਿਰ ਜਮਾਂ ਹੀ।
ਵੇਚ ਰਹੇ ਹੋ ਇਸ ਟਾਈਮ ਹਨਾ, ਸੋ ਇਸ ਟਾਈਮ ਜ਼ਿਆਦਾ ਖੁਸ਼ੀ ਹੈ ਜਦੋਂ ਨਸ਼ਾ ਕਰਦੇ ਸੀ ਉਦੋਂ ਸੀ?
ਵੀਰੇ ਹੁਣ ਖੁਸ਼ੀ ਆ, ਹੁਣ ਘਰ ਦੇ ਵੀ ਖੁਸ਼ ਆ ਵੀ ਕਮਾ ਕੇ ਲਿਆਉਂਦਾ, ਉਹਦੇ ਬੱਚੇ ਪਾਲਦਾ, ਬੱਚੇ ਪੜ੍ਹਾਉਂਦਾ ਵਾ, ਹੁਣ ਖੁਸ਼ ਆ, ਪਹਿਲਾਂ ਤਾਂ ਦੁਖੀ ਹੁੰਦੇ।
ਹੂੰ ਹੂੰ ਹੁਣ ਪਿੰਡ ਦੇ ਵੀ ਚੰਗੀਆਂ ਗੱਲਾਂ ਕਰਦੇ ਕਿ ਨਹੀਂ?
ਹਾਂਜੀ ਵੀਰੇ, ਹੁਣ ਪਿੰਡ ਦੇ ਵੀ ਵਧੀਆ ਕਹਿੰਦੇ ਵੀ ਇਹਦਾ ਕਮਾਉਂਦਾ ਤੇ ਖਾਂਦਾ ਵੀ, ਨਸ਼ੇ ਤੋਂ ਦੂਰ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, Chakvi Gallbaat ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਇਨਸਪੀਰੇਸ਼ਨ ਭਰੀ ਸਟੋਰੀ ਲੈ ਕੇ ਆਇਆ ਤੁਹਾਡੇ ਵਾਸਤੇ। ਆਪਾਂ ਉਸ ਬੰਦੇ ਨਾਲ ਗੱਲਬਾਤ ਕਰਾਵਾਂਗੇ। ਤੁਸੀਂ ਕਹਿੰਦੇ ਹੋ ਵੀ ਜ਼ਿੰਦਗੀ ਦੇ ਵਿੱਚ ਸਾਡਾ ਕੋਈ ਅੰਗ ਖਰਾਬ ਹੋ ਜਾਵੇ ਸਰੀਰ ਦਾ, ਤਾਂ ਲੋਕ ਜਿਹੜੇ ਹਾਰ ਜਾਂਦੇ ਆ, ਕਹਿੰਦੇ ਵੀ ਯਾਰ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਆ ਹਨਾ, ਵੀ ਅਸੀਂ ਬਚਣਾ ਨਹੀਂ ਹੈਗਾ, ਅਸੀਂ ਕੱਖ ਦੇ ਨਹੀਂ ਰਹੇ, ਸਾਡਾ ਅੰਗ ਇੱਕ ਚਲਾ ਗਿਆ ਤੇ ਲੋਕ ਸਾਡਾ ਮਜ਼ਾਕ ਬਣਾਉਣਗੇ ਜਾਂ ਲੋਕ ਕੀ ਕਹਿਣਗੇ। ਇਹ ਵਰਡ ਜਿਹੜਾ ਵੈ ਕਾਫੀ ਤੰਗ ਕਰਦਾ ਵੈ, ਬੜਾ ਪਰੇਸ਼ਾਨ ਕਰਦਾ ਵੈ ਲੋਕਾਂ ਨੂੰ। ਪਰ ਅੱਜ ਤੁਹਾਨੂੰ ਇੱਕ ਐਸੀ ਇਨਸਪੀਰੇਸ਼ਨ ਲੈ ਕੇ ਆਇਆ, ਇੱਕ ਐਸੀ ਗੱਲਬਾਤ ਕਰਾਵਾਂਗੇ ਇੱਕ ਐਸੇ ਪਰਸਨ ਦੇ ਨਾਲ ਜਿਹਨਾਂ ਨਾਲ ਤੁਸੀਂ ਦੇਖ ਕੇ, ਜਿਨ੍ਹਾਂ ਨਾਲ ਗੱਲਬਾਤ ਕਰਕੇ ਤੁਸੀਂ ਸੋਚੋਗੇ ਵੀ ਯਾਰ ਜ਼ਿੰਦਗੀ ਦੇ ਵਿੱਚ ਵੀ ਸਰੀਰ ਦਾ ਕੋਈ ਅੰਗ ਨਾ ਹੋਵੇ, ਸਰੀਰ ਦਾ ਆਪਣੀ ਕੋਈ ਗਲਤੀਆਂ ਕੀਤੀਆਂ ਹੁਣ ਜ਼ਿੰਦਗੀ ਦੇ ਵਿੱਚ, ਪਰ ਫਿਰ ਵੀ ਅਸੀਂ ਬੜਾ ਕੁਝ ਕਰ ਸਕਦੇ ਹਾਂ। ਸੋ ਆਪਾਂ ਗੱਲਬਾਤ ਕਰ ਗਏ ਹਾਂ ਬਾਈ ਪਰਮਿੰਦਰ ਜੀ ਦੇ ਨਾਲ। ਕੀ ਹਾਲ ਚਾਲ ਆ ਵੀਰੇ?
ਠੀਕ ਹੈ ਵੀਰੇ, ਵਧੀਆ, ਤੁਸੀਂ ਦੱਸੋ।
ਬਸ ਚੜ੍ਹਦੀ ਕਲਾ। ਵੀਰੇ ਆਪਣਾ ਇੱਕ ਲੱਤ ਹੈ ਨਹੀਂ ਹਨਾ, ਪਰ ਤੁਸੀਂ ਇੱਥੇ ਆਪਣਾ ਕੱਪੜਿਆਂ ਦਾ ਕੰਮ ਕਰਦੇ ਪਏ ਹੋ ਹਨਾ, ਸੋ ਬਹੁਤ ਵੱਡੀ ਚੀਜ਼ ਹੈ ਇਹ।
ਹਾਂਜੀ
ਕਈ ਲੋਕ ਹਾਰ ਜਾਂਦੇ ਆ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਵੀਰੇ, ਹਾਰਨਾ ਕੀ, ਘਰ ਦਾ ਖਰਚਾ ਚਲਾਉਣਾ ਹੀ ਹੈ ਯਾਰ।
ਹੂੰ
ਹੁਣ ਹਰ ਰੋਜ਼ ਆਪਣੇ ਮਾਂ ਪਿਓ ਨੇ ਮਿਹਨਤ ਕੀਤੀ ਆ, ਚਾਹੇ ਕਿਸੇ ਦੇ ਘਰੇ ਕੰਮ ਕਰ ਕਰਕੇ ਸਾਨੂੰ ਪਾਲਿਆ, ਅਸੀਂ ਵੀ ਉਹਨਾਂ ਨੇ ਮਿਹਨਤ ਕੀਤੀ, ਅਸੀਂ ਵੀ ਉਹਨਾਂ ਦੇ ਦੱਸੇ ਰਸਤੇ ਚੱਲਦੇ, ਮਿਹਨਤ ਕਰਕੇ ਹੀ ਰਾਜੀ ਹਾਂ ਵੀਰੇ।
ਨਹੀਂ, ਜਿਹੜੇ ਲੋਕ ਬਾਈ ਕਹਿੰਦੇ ਹੁੰਦੇ ਵੀ ਯਾਰ ਬਾਈ ਸਾਡਾ ਸਰੀਰ ਦਾ ਅੰਗ ਨਹੀਂ ਰਿਹਾ ਇੱਕ ਹਨਾ, ਜਾਂ ਅਸੀਂ ਨਸ਼ੇ ਕਰਕੇ ਮਤਲਬ ਹਾਰ ਚੁੱਕੇ ਹਾਂ ਹਨਾ, ਪਰ ਅਸੀਂ ਆਪਣੇ ਆਪ ਨੂੰ ਖਤਮ ਕਰ ਲੈਣਾ। ਉਹ ਕਈ ਲੋਕਾਂ ਦੀ ਸੋਚ ਇਹ ਹੁੰਦੀ ਵੀ ਯਾਰ ਖਤਮ ਕਰ ਲਓ ਹੁਣ ਹਨਾ, ਸਾਡਾ ਅੱਗੇ ਕੁਝ ਨਹੀਂ ਬਣਨਾ ਹੈਗਾ। ਉਹਨਾਂ ਵਾਸਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਵੀਰੇ ਮਿਹਨਤ ਨਾਲ ਹੀ ਸਾਰਾ ਕੁਝ, ਮਿਹਨਤ ਦੇ ਪੈਸੇ 'ਚ ਬਰਕਤ ਆ। ਜੇ ਠੱਗੀ ਠੋਰੀ ਕਰੋਗੇ ਉਹ ਤੁਹਾਨੂੰ ਪਤਾ ਹੀ ਕਿਵੇਂ ਨਿਕਲਣੇ ਨੇ।
ਹੂੰ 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 ਬਿਲਕੁਲ।
ਹਾਂਜੀ।
ਸੋ ਵੀਰੇ, ਆਪਣੀ ਆਹ ਲੱਤ ਕਿਵੇਂ ਟੁੱਟੀ ਸੀਗੀ, ਮਤਲਬ ਕਿਵੇਂ ਅੰਗ ਜਿਹੜਾ ਵੱਖ ਹੋਇਆ ਆਪਣੇ ਤੋਂ?
ਇਹ ਵੀਰੇ ਆਪਣੀ ਗਲਤੀਆਂ ਬਸ,
ਗਲਤੀਆਂ ਵੀਰੇ ਕਿਹੜੀਆਂ ਹੋ ਗਈਆਂ?
ਇਹ ਨਸ਼ੇ ਨਾਲ ਵੀਰੇ।
ਨਸ਼ੇ ਨਾਲ।
ਹਾਂਜੀ,
ਕਿਹੜਾ ਨਸ਼ਾ ਕਰਦੇ ਸੀ ਵੀਰੇ?
ਉਹੀ ਡਰੱਗ ਲੈਂਦਾ ਸੀ ਵੀਰੇ।
ਅੱਛਾ ਅੱਛਾ, ਡਰੱਗ ਲੈਂਦੇ ਸੀਗੇ ਹੈਂ।
ਹਾਂਜੀ,
ਤਾਂ ਡਰੱਗ ਦੇ ਕਰਕੇ ਇਦਾਂ ਮਤਲਬ ਕਿ ਉਹ ਕੀ ਓਵਰਡੋਜ਼ ਕਰ ਲਈ ਸੀ, ਕੀ ਕੀ ਕਰਦੇ?
ਓਵਰਡੋਜ਼ ਹੀ ਹੋ ਗਈ ਵੀਰੇ।
ਅੱਛਾ ਅੱਛਾ, ਤੇ ਉਸ ਤੋਂ ਬਾਅਦ ਮਤਲਬ ਕੱਟਣੀ ਪੈ ਗਈ ਹੈ। ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਵੀਰੇ, ਕੱਟਣੀ ਪਈ।
ਸੋ ਵੀਰੇ, ਹੁਣ ਤੁਸੀਂ ਕੱਪੜਿਆਂ ਦਾ ਕੰਮ ਕਰਦੇ ਹੋ ਹਨਾ?
ਹਾਂਜੀ ਹਾਂਜੀ, ਆ ਚੱਕਰ ਪਿਆ।
ਇਹ ਤੋਂ ਪਹਿਲਾਂ ਕੀ? ਸਹੀ ਹੈ ਸਹੀ ਹੈ। ਇੱਥੇ ਵੀਰੇ ਨੇੜੇ ਹੀ ਪਿੰਡ ਰਹਿੰਦੇ ਤੁਸੀਂ? ਕਿਹੜਾ ਪਿੰਡ ਆ ਤੁਹਾਡਾ?
ਹਾਂਜੀ ਵੀਰੇ, ਸਿੱਧਵਾਂ ਖੁਰਦ ਦਾ ਵੀਰੇ।
ਸਿੱਧਵਾਂ ਖੁਰਦ।
ਹਾਂਜੀ,
ਪਿੱਛੇ ਵੀਰੇ ਸਿੱਧੂ ਮੂਸੇਵਾਲਾ ਲੈਜੈਂਡ ਲਿਖਾਇਆ ਹੋਇਆ ਤੁਸੀਂ ਹਨਾ? ਇਹ ਤੁਸੀਂ ਲਿਖਾਇਆ ਜਾਂ ਮਤਲਬ ਕਿਸੇ?
ਮੈਂ ਹੀ ਲਿਖਾਇਆ ਵੀਰੇ।
ਤੁਸੀਂ ਲਿਖਾਇਆ, ਮਤਲਬ ਫੈਨ ਹੋ ਤੁਸੀਂ ਉਸ ਬੰਦੇ ਦੇ?
ਹਾਂਜੀ। ਨਹੀਂ ਫੈਨ ਨਹੀਂ ਵੀਰੇ, ਮੈਂ ਨਾ ਟੀ-ਸ਼ਰਟਾਂ ਲਿਆ ਕੇ ਰੱਖੀਆਂ ਸੀ, ਤੇ ਜਦੋਂ ਮੈਂ ਰੱਖੀਆਂ ਜਾਣੀ ਦੀ ਮੇਰੀ ਸਾਈਕਲ ਲੈਣ ਦੀ ਔਕਾਤ ਨਹੀਂ, ਮੈਂ ਟੀ-ਸ਼ਰਟਾਂ ਵੇਚ ਵੇਚ ਕੇ ਗੱਡੀ ਲੈ ਲਈ, ਤਾਂ ਹੀ ਕਰਕੇ ਲਿਖਾਇਆ ਵੀਰੇ।
ਅੱਛਾ ਜੀ। ਹੂੰ ਅੱਛਾ ਅੱਛਾ ਅੱਛਾ, ਮਤਲਬ ਤੁਹਾਡਾ ਮਤਲਬ ਬਰਕਤ ਪਈ ਹਨਾ ਸਿੱਧੂ ਮੂਸੇਵਾਲੇ ਦੇ ਨਾਮ।
ਹਾਂਜੀ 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 ਵੀਰੇ। ਹਾਂਜੀ ਹਾਂਜੀ,
ਅੱਛਾ ਅੱਛਾ ਅੱਛਾ। ਸੋ ਵੀਰੇ, ਤੁਸੀਂ ਜਦੋਂ ਡਰੱਗ ਲੈਂਦੇ ਸੀਗੇ ਤਾਂ ਘਰ ਦੇ ਹਾਲਾਤ ਕਿਹੋ ਜਿਹੇ ਸੀ ਉਸ ਟਾਈਮ?
ਮਾੜੇ ਹੀ ਸੀ ਵੀਰੇ ਹਾਲਾਤ ਤਾਂ।
ਅੱਛਾ, ਮਾੜੇ ਹਾਲਾਤਾਂ 'ਚ ਵੀ ਤੁਸੀਂ ਡਰੱਗ ਲੈ ਰਹੇ ਸੀਗੇ। ਅੱਛਾ ਅੱਛਾ।
ਮੈਂ ਜ਼ਿਆਦਾ ਅਮੀਰ ਘਰੋਂ ਨਹੀਂ, ਮੈਂ ਗਰੀਬ ਘਰੋਂ ਹੀ ਹਾਂ ਵੀਰੇ।
ਹੂੰ ਹੂੰ ਹੂੰ
ਬਾਹਰ ਟਾਈਮ ਮਾੜਾ ਆ ਗਿਆ, ਨਸ਼ਾ ਕਰਨ ਲੱਗ ਗਏ।
ਹੂੰ
ਹੁਣ ਪਰਮਾਤਮਾ ਦੀ ਕਿਰਪਾ ਨਾਲ 4-5 ਸਾਲ ਹੋ ਗਏ ਛੱਡਿਆ ਹੋਇਆ, ਘਰ ਦੇ ਵੀ ਖੁਸ਼ ਆ, ਯਾਰ ਦੋਸਤ ਵੀ ਖੁਸ਼ ਆ ਤੇ ਰਿਸ਼ਤੇਦਾਰ ਵੀ ਖੁਸ਼ ਆ।
ਹੂੰ ਹੂੰ। ਵੀਰੇ, ਜਦੋਂ ਆਪਾਂ ਕੋਈ ਮਤਲਬ ਗਲਤੀ ਕਰਦੇ ਹਾਂ, ਲਾ ਲਓ ਨਸ਼ਾ ਕਰਦੇ ਹਾਂ ਕੋਈ ਹਨਾ, ਤੁਸੀਂ ਕਹਿੰਦੇ ਵੀ ਡਰੱਗ ਲੈ ਰਹੇ ਸੀਗੇ ਅਸੀਂ, ਤਾਂ ਪਿੰਡ 'ਚ ਗੱਲਾਂ ਬਹੁਤ ਹੁੰਦੀਆਂ ਨੇ ਹਨਾ, ਆਲੇ ਦੁਆਲੇ ਲੋਕ ਗੱਲਾਂ ਬਹੁਤ ਕਰਦੇ ਨੇ, ਉਸ ਟਾਈਮ ਦੇ ਵਿੱਚ ਤੁਹਾਡਾ ਕੀ ਮਤਲਬ ਕੀ ਮਹਿਸੂਸ ਹੁੰਦਾ ਸੀ?
ਬਾ ਵੀਰੇ ਦੁੱਖ ਹੀ ਲੱਗਦਾ ਸੀਗਾ ਵੀ ਕਿਹੜੇ ਕੰਮਾਂ 'ਚ ਪੈ ਗਏ, ਯਾਨੀ ਦੀ ਲੋਕ ਗੱਲਾਂ ਕਰਦੇ ਆ।
ਹੂੰ ਹੂੰ
ਹਨੀ ਹੁਣ ਆਪਾਂ ਸਹੀ ਆ, ਹੁਣ ਕੋਈ ਵਿਚਾਰਾ ਬੋਲਦਾ ਨਹੀਂਗਾ, ਨਾ ਆਪਣੇ ਬਾਰੇ ਕੋਈ ਗਲਤ ਕਹਿੰਦਾ, ਅਗਲਾ ਕਹਿੰਦਾ ਕਮਾਉਂਦਾ ਵਾ ਤੇ ਖਾਂਦਾ ਵਾ।
ਹੂੰ ਹੂੰ। ਨਹੀਂ, ਜਦੋਂ ਵੀਰੇ ਆਪਣਾ
ਯਾਨੀ ਮਾੜੇ ਕੰਮਾਂ ਦੇ ਮਾੜੇ ਨਤੀਜੇ ਆ।
ਮਾੜੇ ਦੇ ਕਹਿੰਦੇ ਜਦੋਂ ਬੰਦਾ ਨਸ਼ੇ ਤੇ ਲੱਗਾ ਹੁੰਦਾ, ਉਹਨੂੰ ਆਲੇ ਦੁਆਲੇ ਦੀ ਸੁਰਤ ਨਹੀਂ ਹੁੰਦੀ ਹੈਗੀ।
ਹਾਂ, ਨਹੀਂ ਹੁੰਦੀ ਵੀਰੇ। ਜਿਹੜਾ ਨਸ਼ਾ ਕਰਨ ਲੱਗ ਗਿਆ, ਉਹਦੀ ਚਾਹੇ ਮਾਂ ਮਰੀ ਪਈ ਆ, ਚਾਹੇ ਪਿਓ ਮਰਿਆ ਪਿਆ ਵਾ, ਉਹ ਬਾਅਦ 'ਚ ਦਾਗ ਲਵਾਊਗਾ, ਪਹਿਲਾਂ ਉਹਦਾ ਨਸ਼ਾ ਪੂਰਾ ਕਰੂਗਾ।
ਹੂੰ ਤੁਹਾਡੇ ਹਾਲਾਤ ਸੀਗੇ?
ਹਾਂ, ਯਾਨੀ ਜ਼ਮੀਰ ਮਾਰ ਦਿੰਦਾ ਉਹ।
ਹੂੰ ਹੂੰ।
ਨਹੀਂ ਆਪਣੇ ਤਾਂ ਹਾਲਾਤ ਹੋਏ ਨਹੀਂ ਹਜੇ ਇਹ ਜਿਹੇ।
ਨਹੀਂ, ਪਹਿਲਾਂ ਸੀਗੇ?
ਨਹੀਂ ਨਹੀਂ ਵੀਰੇ।
ਅੱਛਾ ਅੱਛਾ, ਮਤਲਬ ਤੁਸੀਂ ਵਿੱਚੋਂ ਆ ਗਏ। ਬਈ ਜਿਹੜੇ ਬੰਦੇ ਨਸ਼ਾ ਕਰਦੇ ਆ ਇਸ ਟਾਈਮ ਹਨਾ, ਕਾਫੀ ਸੁਣਨ ਦੇ ਵਿੱਚ ਆਉਂਦਾ ਹਨਾ ਵੀ ਯਾਰ ਨਸ਼ਾ ਕਰਦੇ, ਉਹਨਾਂ ਵਾਸਤੇ ਤੁਸੀਂ ਕੁਝ ਕਹਿਣਾ ਚਾਹੋਗੇ ਬਈ ਯਾਰ ਨਸ਼ਾ ਨਾ ਕਰੋ ਜਾਂ ਇੱਦਾਂ ਦਾ ਕੁਝ?
ਹਾਂਜੀ ਹਾਂਜੀ ਵੀਰੇ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਨਸ਼ਾ ਕਰਕੇ ਮਰ ਜਾਓਗੇ, ਨਸ਼ਾ ਛੱਡ ਕੇ ਨਹੀਂ ਮਰਦੇ।
ਹੂੰ
ਨਸ਼ਾ ਛੱਡ ਕੇ ਖੁਰਾਕ ਖਾਈ ਜਾਓ, ਉਹ ਬੰਦਾ ਮਰਦਾ ਨਹੀਂਗਾ। ਜੇ ਨਸ਼ਾ ਕਰੀ ਜਾਓਗੇ ਫਿਰ ਤੁਹਾਨੂੰ ਪਤਾ ਹੀ ਆ ਅੰਤ ਕੀ ਹੋਣਾ।
ਹੂੰ।
ਹਾਂਜੀ
ਵੀਰੇ, ਪਹਿਲਾਂ ਤੁਸੀਂ ਜਦੋਂ ਨਸ਼ਾ ਕਰਦੇ ਸੀ ਉਦੋਂ ਕਮਾਉਂਦੇ ਵੀ ਸੀ, ਮਤਲਬ ਜਿੰਨਾ ਕਮਾਉਂਦੇ ਸੀ ਉਡਾ ਦਿੰਦੇ ਸੀ?
ਵੀਰੇ, ਜਿਹੜਾ ਨਸ਼ਾ ਬੰਦਾ ਕਰਦਾ ਵਾ ਉਹ ਕਮਾਉਣ ਵਾਲਾ ਤਾਂ ਰਹਿੰਦਾ ਹੀ ਨਹੀਂਗਾ, ਸਿੱਧੀ ਗੱਲ ਆ।
ਹੂੰ
ਉਹਨੂੰ ਬਸ ਉਹਦਾ ਧਿਆਨ ਜਿਹੜਾ ਬ੍ਰੇਨ ਆ ਉਹਦਾ ਨਸ਼ੇ 'ਤੇ ਹੀ ਰਹਿੰਦਾ ਵੀ ਕਿਹੜੇ ਪਾਸੇ ਮੈਂ ਠੱਗੀ ਮਾਰਾਂ, ਚੋਰੀ ਕਰਾਂ।
ਹੂੰ
ਘਰਦਿਆਂ ਨਾਲ ਵੀ ਠੱਗੀ ਮਾਰ ਲੈਂਦਾ, ਰਿਸ਼ਤੇਦਾਰਾਂ ਨੂੰ ਵੀ, ਸਾਰਿਆਂ ਨਾਲ ਮਾਰ ਲੈਂਦਾ।
ਹੂੰ।
ਹਾਂਜੀ, ਇਹੋ ਜਿਹੇ ਹਾਲਾਤ ਹੋ ਜਾਂਦੇ ਆ।
ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਇੰਸੀਡੈਂਟ ਦੱਸ ਸਕਦੇ ਹੋ, ਮਤਲਬ ਕੋਈ ਤੁਹਾਡੇ ਨਾਲ ਐਸੀ ਘਟਨਾ ਵਾਪਰੀ ਹੋਵੇ, ਤੁਹਾਨੂੰ ਨਸ਼ੇ ਕਰਕੇ ਪਛਤਾਣਾ ਪਿਆ ਹੋਵੇ ਯਾਰ ਮੈਂ ਕੀ ਕਰਤਾ ਹੈ?
ਬਾ ਵੀਰੇ, ਇਸ ਤੋਂ ਵੱਡੀ ਕੀ ਸਜ਼ਾ ਹੋ ਸਕਦੀ ਹੈ?
ਨਹੀਂ, ਇਹ ਤੋਂ ਪਹਿਲਾਂ ਜਦੋਂ ਲੱਤ ਤੁਹਾਡੀ ਹੁੰਦੀ ਸੀ, ਕੋਈ ਐਸਾ ਇੰਸੀਡੈਂਟ?
ਨਹੀਂ ਵੀਰੇ, ਐਸਾ ਆਇਡੈਂਟੀ ਕੋਈ ਨਹੀਂ ਹੋਇਆ।
ਮਤਲਬ ਤੁਸੀਂ ਨਸ਼ੇ, ਘਰਦਿਆਂ ਨੂੰ ਪਤਾ ਸੀਗਾ ਵੀ ਤੁਸੀਂ ਨਸ਼ੇ ਕਰ?
ਹਾਂਜੀ, ਘਰਦਿਆਂ ਨੂੰ ਪਤਾ ਸੀ।
ਅੱਛਾ, ਠੀਕ ਆ। ਹੁਣ ਵੀਰੇ ਮਤਲਬ ਤੁਸੀਂ ਕੱਪੜੇ ਵੇਚ ਰਹੇ ਹੋ ਇਸ ਟਾਈਮ ਹਨਾ, ਸੋ ਇਸ ਟਾਈਮ ਜ਼ਿਆਦਾ ਖੁਸ਼ੀ ਹੈ ਜਦੋਂ ਨਸ਼ਾ ਕਰਦੇ ਸੀ ਉਦੋਂ ਸੀ?
ਵੀਰੇ ਹੁਣ ਖੁਸ਼ੀ ਆ, ਹੁਣ ਘਰ ਦੇ ਵੀ ਖੁਸ਼ ਆ ਵੀ ਕਮਾ ਕੇ ਲਿਆਉਂਦਾ, ਉਹਦੇ ਬੱਚੇ ਪਾਲਦਾ, ਬੱਚੇ ਪੜ੍ਹਾਉਂਦਾ ਵਾ, ਹੁਣ ਖੁਸ਼ ਆ।
ਹੂੰ
ਪਹਿਲਾਂ ਤਾਂ ਦੁਖੀ ਹੁੰਦੇ ਸੀ।
ਹੂੰ ਹੂੰ ਹੁਣ ਪਿੰਡ ਦੇ ਵੀ ਚੰਗੀਆਂ ਗੱਲਾਂ ਕਰਦੇ ਕਿ ਨਹੀਂ?
ਹਾਂਜੀ ਵੀਰੇ, ਹੁਣ ਪਿੰਡ ਦੇ ਵੀ ਵਧੀਆ ਕਹਿੰਦੇ ਵੀ ਇਹਦਾ ਕਮਾਉਂਦਾ ਤੇ ਖਾਂਦਾ ਵੀ ਨਸ਼ੇ ਤੋਂ ਦੂਰ ਹੋ ਗਿਆ।
ਹੂੰ ਹੂੰ ਪਹਿਲੇ ਮਾੜੀਆਂ ਕਰਦੇ ਸੀ।
ਹਾਂਜੀ, ਪਹਿਲਾਂ ਮਾੜੀ ਕਰਦੇ ਸੀ।
ਅੱਛਾ ਅੱਛਾ। ਹੁਣ ਤੱਕ ਪਰਿਵਾਰ ਵੀ ਜਿਹੜਾ ਸਾਰਾ ਖੁਸ਼ ਹੋਣਾ।
ਕੁਛ ਕੁ ਬੰਦੇ ਹੁੰਦੇ ਆ ਜਿਹੜੇ ਨੈਗੇਟਿਵ ਕਮੈਂਟ ਕਰਦੇ ਆ, ਤੇ ਕੁਛ ਆਪਣੀ ਆਪਣੀ ਸੋਚ ਆ ਵੀਰੇ।
ਹੂੰ ਹੂੰ ਹੂੰ
ਜਿਹੜੀ ਸੱਚੀ ਗੱਲ ਆ ਮੈਂ ਸੱਚੀ ਗੱਲ ਦੱਸੀ ਆ, ਝੂਠ ਜਮਾ ਨਹੀਂ ਬੋਲਿਆ।
ਹੂੰ
ਜਿਹੜੀ ਸੱਚੀ ਗੱਲ ਆ ਮੈਂ ਕਹਿ ਸਕਦਾ ਸੀ ਮੇਰਾ ਐਕਸੀਡੈਂਟ ਵੀ ਹੋਇਆ, ਮੈਂ ਵੀ ਕਹਿ ਸਕਦਾ ਸੀ, ਪਰ ਕਮੈਂਟਾਂ 'ਚ ਤੁਹਾਨੂੰ ਪਤਾ ਹੀ ਲੱਗ ਜਾਣਾ।
ਹੂੰ ਹੂੰ
ਜਿਹੜੀ ਸੱਚੀ ਗੱਲ ਆ ਮੈਂ ਸੱਚੀ ਗੱਲ ਦੱਸੀ ਆ ਤੁਹਾਨੂੰ ਵੀ ਮੇਰੇ ਡਰੱਗ ਨਾ ਹੋਇਆ ਇਹ ਨਸ਼ੇ ਨਾਲ। ਹਾਂਜੀ
ਬਿਲਕੁਲ ਬਿਲਕੁਲ ਵੀਰੇ, ਤੁਸੀਂ ਬਹੁਤ ਵੱਡੀ ਇਨਸਪੀਰੇਸ਼ਨ ਹੋ, ਬੜੀ ਵੱਡੀ ਉਦਾਹਰਣ ਕਹਿ ਲਓ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ, ਹਿੰਦੀ 'ਚ ਕਹਿ ਦਈਏ ਹਨਾ, ਵੀ ਉਦਾਹਰਣ ਉਹ ਵੀ ਲੋਕਾਂ ਨੂੰ ਜਿਹੜੇ ਨਸ਼ੇ ਕਰਦੇ ਆ ਨਾ, ਉਹ ਜਿਹੜੇ ਸੋਚਦੇ ਆ ਵੀ ਭਾਈ ਅਸੀਂ ਨਸ਼ਾ ਛੱਡ ਨਹੀਂ ਸਕਦੇ ਹਨਾ, ਵੀ ਸਾਡੇ ਤੋਂ ਇਹ ਕੰਮ ਹੋਣਾ ਨਹੀਂ ਹੈਗਾ, ਹੁਣ ਤਾਂ ਅਸੀਂ ਲੱਗ ਚੁੱਕੇ ਆ, ਇਹਦਾ ਕੋਈ ਹੱਲ ਨਹੀਂ ਹੈਗਾ, ਕੁਝ ਨਹੀਂ ਹੋ ਸਕਦਾ, ਵੀ ਪਰ ਤੁਸੀਂ ਛੱਡ ਕੇ ਆਪਣਾ ਕੰਮ ਕਰ ਰਹੇ ਹੋ, ਆਪਣਾ ਕੁਝ ਗਵਾ ਕੇ ਤੁਹਾਨੂੰ ਅਕਲ ਆਈ ਹੈ ਹਨਾ, ਇਹ ਚੀਜ਼ ਆਪਾਂ ਕਹਿ ਸਕਦੇ ਹਾਂ
ਹਾਂਜੀ ਹਾਂਜੀ ਕਹਿ ਸਕਦੇ ਆ ਵੀਰੇ।
ਹਨਾ। ਤਾਂ ਉਹਨਾਂ ਨੂੰ ਵੀ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਨਸ਼ਾ ਕਰਦੇ ਆ ਇਸ ਟਾਈਮ?
ਹਾਂਜੀ ਹਾਂਜੀ ਮੈਂ ਤਾਂ ਵੀਰੇ ਇਹੀ ਗੱਲ ਕਹਿਣਾ ਵਾ, ਨਸ਼ਾ ਛੱਡਣਾ ਤਾਂ ਔਖਾ ਬਹੁਤ ਜ਼ਿਆਦਾ, ਮੈਂ ਵੀ ਬਹੁਤ ਔਖਾ, ਮੈਂ 3-4 ਮੰਜੇ ਭੰਨੇ ਆ, ਯਾਨੀ ਛੱਡਣਾ ਤਾਂ ਔਖਾ, ਬੰਦਾ ਛੱਡ ਸਕਦਾ, ਦਿਲ ਰੱਖੇ, ਦਿਲ ਨਾ ਛੱਡੇ, ਬੰਦਾ ਛੱਡ ਸਕਦਾ।
ਹੂੰ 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 ਬਿਲਕੁਲ।
ਛੱਡ ਕੇ ਮੈਂ ਪਹਿਲਾਂ ਵੀ ਕਿਹਾ ਸੀ, ਛੱਡ ਕੇ ਨਹੀਂ ਬੰਦਾ ਮਰਦਾ, ਖਾ ਕੇ ਮਰੂਗਾ। ਛੱਡ ਕੇ ਬੰਦਾ ਸਿਹਤ ਪੂਰੀ ਵਧੀਆ ਹੋ ਜੂਗੀ, 2-4 ਮਹੀਨੇ 6 ਮਹੀਨੇ ਸਾਲ ਲੱਗੂਗਾ, ਮਾੜੀ ਮੋਟੀ ਤੋੜ ਲੱਗੂਗੀ, ਫਿਰ ਜਮਾਂ ਹੀ ਯਾਨੀ ਜਿਹੜੇ ਕੀਟਾਣੂ ਹੁੰਦੇ ਆ ਮਰ ਜਾਂਦੇ ਆ।
ਹੂੰ ਹੂੰ ਨਹੀਂ ਵੀਰੇ, ਜਦੋਂ ਤੁਸੀਂ ਕਹਿ ਰਹੇ ਵੀ ਤੋੜ ਲੱਗਦੀ, ਤੋੜ ਲੱਗੀ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ ਬੰਦੇ ਦਾ ਹਨਾ, ਵੀ ਕੀ ਸਿਸਟਮ ਹੁੰਦਾ, ਦੱਸੋਗੇ ਮਾੜਾ ਜਿਹਾ?
ਤੇ ਵੀਰੇ ਨਾ ਉਹਨੇ ਮਾਂ ਪਿਓ ਦੇਖਣਾ ਨਾ ਪਿਓ ਦੇਖਣਾ ਵਾ, ਬਸ ਪੈਸੇ ਦਾ ਲਾਲਚ ਹੁੰਦਾ, ਮੈਂ ਇੱਧਰੋਂ ਇੱਧਰੋਂ ਕਰ ਲਾਂ, ਕਿਸੇ ਰਿਸ਼ਤੇਦਾਰ ਤੋਂ ਫੜ ਲਾਂ, ਚੋਰੀ ਕਰ ਲਾਂ, ਠੱਗੀ ਕਰ ਲਾਂ।
ਹੂੰ
ਇਹੀ ਬੰਦੇ ਦੇ, ਇਹ ਬੰਦਾ ਨਹੀਂ ਵੀਰੇ ਮਾੜਾ ਹੁੰਦਾ, ਬੰਦੇ ਦੇ ਹਾਲਾਤ ਮਾੜੇ ਹੋ ਜਾਂਦੇ ਆ।
ਅੱਛਾ ਅੱਛਾ।
ਹਾਂਜੀ
ਤੁਸੀਂ ਨਸ਼ੇ ਤਾਂ ਕਰਨ ਸ਼ੁਰੂ ਕਰਨ ਲੱਗੇ ਸੀਗੇ?
ਇਹ ਵੀਰੇ ਮੈਨੂੰ ਯਾਦ ਨਹੀਂ ਹੁਣ ਯਾਰ।
ਅੱਛਾ ਅੱਛਾ।
ਹਾਂਜੀ
ਤੇ ਛੱਡੇ ਨੂੰ ਮਤਲਬ 4-5 ਸਾਲ ਹੋ ਗਏ ਜਦੋਂ ਲਾਤਾ ਤੁਸੀਂ?
ਹਾਂਜੀ 4 ਤੋਂ 5 ਸਾਲ ਹੋ ਗਏ ਵੀਰੇ।
ਅੱਛਾ ਅੱਛਾ।
ਹਾਂਜੀ
ਸੋ ਬਿਲਕੁਲ ਦੋਸਤੋ, ਇਹ ਸੀਗਾ ਵੀਰਾ ਪਰਮਿੰਦਰ ਵੀਰਾ, ਸਿੱਧਵਾਂ ਖੁਰਦ ਦੇ ਵਿੱਚ ਖੜੇ ਆ ਅਸੀਂ ਫਿਰੋਜ਼ਪੁਰ ਰੋਡ ਦੇ ਉੱਤੇ, ਤੇ ਬਹੁਤ ਵੱਡੀ ਇਨਸਪੀਰੇਸ਼ਨ ਹੈ, ਬਹੁਤ ਵੱਡੀ ਤੁਹਾਨੂੰ ਕਹਿ ਦਈਏ ਵੀ ਉਦਾਹਰਣ ਹੈ ਵੀ ਜਿਹੜੇ ਨਸ਼ਾ ਕਰਦੇ ਆ, ਜਿਹੜੇ ਸੋਚਦੇ ਆ ਬਾਈ ਵੀ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ ਹਨਾ, ਸੋ ਉਹਨਾਂ ਵਾਸਤੇ ਬਾਈ ਦੇਖੋ ਆਪਣਾ ਕੁਝ ਗਵਾ ਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ, ਸਭ ਕੁਝ ਛੱਡ ਕੇ, ਨਸ਼ੇ ਪਾਣੀ ਸਭ ਕੁਝ ਛੱਡ ਕੇ ਹਨਾ, ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ ਗੱਲ ਹੈ। ਜਿਹੜੇ ਲੋਕ ਸੋਚਦੇ ਆ ਵੀ ਯਾਰ ਸਾਡੇ ਤੋਂ ਨਸ਼ਾ ਛੱਡ ਨਹੀਂ ਹੋਣਾ, ਜਾਂ ਸਾਡਾ ਕੋਈ ਸਰੀਰ ਦਾ ਅੰਗ ਚਲ ਗਿਆ, ਵੀ ਅਸੀਂ ਕੁਝ ਨਹੀਂ ਰਹੇ ਹੁਣ, ਅਸੀਂ ਜ਼ਿੰਦਗੀ ਕਿਵੇਂ ਕੱਟਾਂਗੇ, ਸਾਡੇ ਨਾਲ ਕੋਈ ਖੜੂਗਾ ਨਹੀਂ, ਸਾਡਾ ਪਰਿਵਾਰ ਨਹੀਂ ਖੜੂਗਾ, ਤੇ ਆਹ ਬਾਈ ਦੇਖ ਲਓ ਤੁਹਾਡੇ ਸਾਹਮਣੇ ਬੈਠਾ ਆ ਤੇ ਚੰਗਾ ਕੰਮ ਕਰ ਰਿਹਾ, ਚੰਗੀ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਬਾਕੀ ਚੰਗਾ ਕਹਿੰਦਾ ਵੀ ਹੁਣ ਮੈਂ ਵਧੀਆ ਜਿਹੜਾ ਵਾ ਲਾਈਫ ਸਟਾਈਲ ਮੇਰਾ ਵਧੀਆ ਹੋ ਗਿਆ ਹਨਾ, ਨਸ਼ਾ ਛੱਡਣ ਤੋਂ ਬਾਅਦ ਮੇਰੇ ਪਰਿਵਾਰ ਖੁਸ਼ ਹੈ, ਮੇਰੇ ਪਿੰਡ ਵਾਲੇ ਖੁਸ਼ ਹੈ, ਸਾਰੇ ਖੁਸ਼ ਹੈ, ਮੈਂ ਆਪ ਖੁਸ਼ ਹਾਂ। ਸੋ ਇਹ ਤੋਂ ਵੱਡੀ ਚੀਜ਼ ਕੀ ਹੋ ਸਕਦੀ ਹੈ ਯਾਰ? ਜੋ ਤੁਸੀਂ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ ਜੇ ਬੰਦਾ ਕਰਨ ਵਾਲਾ ਹੋਵੇ। ਕਿਉਂ ਵੀਰੇ?
ਹਾਂਜੀ ਹਾਂਜੀ ਵੀਰੇ।
ਸੋ ਬਿਲਕੁਲ ਕੁਝ ਕਹਿਣਾ ਚਾਹੋਗੇ ਲਾਸਟ ਦੇ ਵਿੱਚ ਜਾਂਦੇ ਜਾਂਦੇ?
ਬਾ ਵੀਰੇ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਨੌਜਵਾਨ ਨਸ਼ੇ ਦੀ ਸਪੋਰਟ ਕਰਦੇ ਉਹ ਸਪੋਰਟ ਨਾ ਕਰਨ, ਜਿਹੜੇ ਕਰਦੇ ਉਹ ਵੀ ਨਾ ਕਰਨ, ਆਪਦੇ ਘਰਦਿਆਂ ਨੂੰ ਖੁਸ਼ ਰੱਖਣ।
ਬਿਲਕੁਲ।
ਹਾਂਜੀ।
ਸੋ ਬਿਲਕੁਲ ਦੋਸਤੋ, ਬਾਕੀ ਜੇ ਤੁਸੀਂ ਕਿਸੇ ਬਾਈ ਨੇ ਮਿਲਣਾ ਹੋਵੇ, ਬਾਈ ਦੇ ਨਾਲ ਹਨਾ ਗੱਲਬਾਤ ਕਰਨੀ ਹੋਵੇ, ਜਿਹੜੇ ਲੋਕ ਸੋਚਦੇ ਵੀ ਖਰੇ ਅਸੀਂ ਫੇਕ ਸਟੋਰੀ ਬਣਾਈ ਜਾਂ ਕੁਝ ਵੀ ਹੈ, ਤਾਂ ਉਹਨਾਂ ਵਾਸਤੇ ਵੀਰੇ ਕੋਈ ਨੰਬਰ ਪਾ ਦਿਓ, ਆਪਣਾ ਐਡਰੈਸ ਪਾ ਦਿਓ।
ਐਡਰੈਸ ਵੀਰੇ ਮੁੱਲਾਪੁਰ ਤੋਂ ਜਗਰਾਉਂ ਦੇ ਸੈਂਟਰ 'ਚ ਪਿੰਡ ਸੱਧਵਾਂ ਖੁਰਦ ਦੇ ਨੇੜੇ ਸਿਟੀ ਯੂਨੀਵਰਸਿਟੀ ਆ, ਜੀਟੀ ਮੇਨ ਜੀਟੀ ਰੋਡ ਆ ਵੀਰੇ।
ਅੱਛਾ, ਨੇੜੇ Main duty road.
ਹਾਂਜੀ
ਸੋ ਬਾਈ ਨਾਲ ਮਿਲ ਸਕਦੇ ਆ, ਬਾਈ ਨਾਲ ਗੱਲਬਾਤ ਕਰ ਸਕਦੇ ਆ, ਕੋਈ ਨਾ ਕੋਈ ਇਨਸਪੀਰੇਸ਼ਨ ਤੁਹਾਨੂੰ ਮਿਲੂਗੀ, ਚੰਗੀ ਚੀਜ਼ ਮਿਲੂਗੀ ਸੁਣਨ ਦੇ ਵਿੱਚ ਤੇ ਚੰਗਾ ਲੱਗੂ ਗੱਲਬਾਤ ਕਰਕੇ। ਬਾਈ ਬਹੁਤ ਚੰਗਾ ਲੱਗਿਆ।
ਵੀਰੇ, ਜਿਹੜਾ ਬੰਦਾ ਕਹਿੰਦਾ ਨਸ਼ਾ ਨਹੀਂ ਛੱਡ ਸਕਦਾ, ਮੇਰੇ ਕੋਲੇ ਆਓ ਵੀ ਮੈਂ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਦੱਸੂਗਾ, ਉਹ ਨਸ਼ਾ ਛੱਡ ਸਕਦਾ, ਵਧੀਆ ਜ਼ਿੰਦਗੀ।
ਕੋਈ ਇੱਕ ਅੱਧੀ ਗੱਲ ਸਾਡੇ ਦਰਸ਼ਕਾਂ ਦੇ ਨਾਲ ਤੁਸੀਂ ਸਾਂਝੀ ਕਰਨਾ ਚਾਹੋ?
ਇਹ ਵੀਰੇ ਸੀਕ੍ਰੇਟ ਹੀ ਹੈ।
ਅੱਛਾ, ਚਲੋ ਠੀਕ ਹੈ, ਠੀਕ ਹੈ ਵੀਰੇ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਜੁੜੇ ਰਹੋ Chakvi Gallbaat channel ਦੇ ਨਾਲ। ਤੇ ਜਿਹੜਾ ਬੰਦਾ ਨਸ਼ਾ ਕਰਦਾ ਬਾਈ ਨਾਲ ਇੱਕ ਵਾਰ ਆ ਕੇ ਜ਼ਰੂਰ ਮਿਲੋ, ਕੁਝ ਇਹੋ ਜਿਹੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਦੇਖੀਆਂ ਹੋਣਗੀਆਂ ਹਨਾ। ਸੋ ਕੁਝ ਚੰਗਾ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ, ਸੁਣਨ ਨੂੰ ਮਿਲੂਗਾ ਤੇ ਤੁਹਾਨੂੰ ਕੁਝ ਨਾ ਕੁਝ ਛੱਡਣ ਦਾ ਮਾੜਾ ਮੋਟਾ ਸਹਾਰਾ ਮਿਲੂਗਾ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜੁੜੇ ਰਹੋ Chakvi Gallbaat channel ਦੇ ਨਾਲ। ਧੰਨਵਾਦ।